ਹੈਲੋ ਬਾਈ, ਸਤਿ ਸ੍ਰੀ ਅਕਾਲ। ਧੰਨਵਾਦ ਕਿਸਾਨ ਭਰਾਵਾਂ ਦਾ ਜੋ ਆਪਣੇ Gill Dairy Farm ਤੇ ਚੈਨਲ ਤੇ ਜੁੜੇ ਹੋਏ ਆ। ਅੱਜ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਕੋਠੇ ਮਾਲਾ ਸਿੰਘ ਵਾਲੇ, ਨਿਆਮੀ ਵਾਲਾ ਰੋਡ ਤੇ, ਜੈਤੋ ਤੋਂ ਨਿਆਮੀ ਵਾਲ ਨੂੰ ਜਾਂਦਿਆਂ ਨੂੰ। ਬਾਈ ਗੁਰਪਿਆਰ ਦੇ ਘਰੋਂ ਵੀਡੀਓ ਕਵਰ ਕਰਦੇ ਹਾਂ। ਬਾਈ ਨੇ ਇੱਕ ਗਾਂ ਸੇਲ ਲਈ ਕੱਢੀ, ਇਹਦੇ ਘਰ ਦੀ ਵੱਛੀ ਸੀਗੀ ਜੋ ਰਾਤ ਸੂਈ ਹੈ। ਤੇ ਬਾਕੀ ਪੁੱਛਦੇ ਹਾਂ ਆਪਾਂ ਬਾਈ ਨੂੰ ਡਿਟੇਲ। ਹਾਂ ਵੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਆਪਣੇ ਚੈਨਲ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ। ਇਹ ਵੀਰੇ ਪਹਿਲੇ ਸੂਏ ਨੇ 15 ਕਿਲੋ ਦੁੱਧ ਦਿੱਤਾ, ਦੂਜੇ ਸੂਏ ਰਾਤ ਸੂਈ ਆ। ਇਹ ਘਰ ਦੀ ਵੱਛੀ ਆ, ਜੈਗ ਬੁੱਲ ਦੀ ਵੱਛੀ ਆ ਇਹ, ਤੇ ਆਹ ਅਮਰੀਕਾ ਦੇ ਸੀਮਨ ਦਾ ਬੱਚਾ।
ਠੀਕ ਹੈ, ਹੁਣ ਵੱਛੇ ਨੂੰ ਜਨਮ ਦਿੱਤਾ ਜੀ?
ਹਾਂਜੀ।
ਠੀਕ ਹੈ ਬਾਈ। ਤੇ ਪਿਛਲੇ ਸੂਏ 16 ਕਿਲੋ, 15 16 ਕਿਲੋ ਦੁੱਧ।
ਹਾਂਜੀ, 15-16 ਕਿਲੋ ਦੇ ਆਸ-ਪਾਸ ਦੁੱਧ ਦਿੱਤਾ ਜੀ।
ਠੀਕ ਹੈ, ਹੁਣ ਰਾਤ ਸੂਈ ਹੈ, ਜੇਰ ਜੂਰ ਸਾਰਾ ਪੈ ਗਈ?
ਹਾਂਜੀ, ਪੈ ਗਈ ਸਾਰੀ।
ਠੀਕ ਹੈ, ਬਾਕੀ ਜੇਰ ਜੂਰ ਬਾਈਆਂ ਦਾ ਵੀਡੀਓ ਫੋਟੋ ਮੇਰੇ ਕੋਲੇ ਹੈਗੀ ਹੈ, ਉਹਦੀ ਬਣੀ ਵੀ ਹੈ। ਬਾਕੀ ਥਣ ਲੇਵੇ ਦੀ ਬਾਈ ਬਹੁਤ ਸਾਫ਼ ਹੈ, ਇੱਕੋ ਜਿਹੇ ਚਾਰੇ ਥਣ ਹੈ। ਬਾਕੀ ਦੂਜਾ ਸੂਆ ਸੂਈ ਹੈ, ਜੈਗ ਬੁੱਲ ਦੀ ਆਪ ਦੱਸਦੇ ਹੈ, ਤੇ ਬਾਕੀ ਤੋਰ ਕੇ ਵਿਖਾ ਦਿੰਦੇ ਆ।
ਦਿਖਾ।
ਜਿਸ ਵੀਰ ਭਾਈ ਨੇ ਲੈਣੀ ਹੋਵੇ ਸੰਪਰਕ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਬਾਕੀ ਨੇ ਆਪ ਟੀਕਾ ਲਵਾਇਆ ਸੀਗਾ ਤੇ ਘਰ ਦੀ ਇਹਨਾਂ ਦੀ ਆਪ ਦੀ ਵੱਛੀ ਹੈ ਇਹ। ਦੂਜੇ ਸੂਏ ਸੂਈ ਹੈ, ਪਹਿਲੇ ਸੂਏ ਵਧੀਆ, ਬਹੁਤ ਵਧੀਆ ਦੁੱਧ ਦਿੱਤਾ। ਉਹ ਜੇ ਥਣ ਚਾਰੇ ਲੇਵੇ ਨੂੰ ਬਹੁਤ ਸਹੀ ਹੈ, ਸਾਫ਼ ਹੈ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੋ ਤੇ ਲਾਵਾਂਗੇ। ਬਾਕੀ ਜੋ ਬਾਈ ਵੀਡੀਓ ਵੇਖ ਕੇ ਆਊਗਾ, ਉਹਨਾਂ ਦਾ ਆਂਦੇ ਮਾਣ ਤਾਨ ਪੂਰਾ ਕੀਤਾ ਜਾਊਗਾ। ਬਾਕੀ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।